ਕਿ ਸ਼ਰਾਬ ਵੰਡੀ, ਡੋਡੇ ਵੰਡੇ, ਭੁੱਕੀ ਵੰਡੀ, ਪੋਸਤ, ਸਾਰਾ ਕੁਝ ਵੰਡਿਆ।
ਪਾਰਟੀ ਕੋਈ ਵੀ ਹੋਵੇ, ਮੇਨ ਗੱਲ ਆ ਵੀ ਜਿਸ ਦੇ ਨਾਲ ਆਪਾਂ ਖੜਦੇ ਉਹਦਾ ਕਿਰਦਾਰ ਕਿਵੇਂ ਦਾ। ਕਹਿੰਦੇ ਕੁਰਸੀਆਂ ਵੀ ਖਾਲੀ ਪਈਆਂ ਨੇ, ਚਲੋ ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ ਕਿਸੇ ਦੇ ਹੱਕ 'ਚ ਨੇ।
ਮੈਂ ਦੇਖ ਕੇ ਆਇਆ ਬਾਈ ਜੀ, ਮੈਂ ਦੇਖ ਕੇ ਆਇਆ।
ਸੋ ਇਹ ਲੋਕ ਚਾਹੁੰਦੇ ਆ, ਲੋਕਾਂ ਦੇ ਬੱਚਿਆਂ ਦੇ ਬਹੁਤ ਬੁਰੇ ਹਾਲ ਆ ਜੀ, ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ ਤੇ ਇੱਕ ਲੋਕ ਚਾਹੁੰਦੇ ਆ ਵੀ ਸਾਡੇ ਬੱਚੇ ਬੇਘਰ ਨਾ ਹੋਣ, ਬਾਹਰਲੇ ਦੇਸ਼ਾਂ ਜਾ ਕੇ ਫਿਰ ਇਹ ਇੱਦਾਂ ਹੋ ਜਾਂਦੀ ਆ, ਕਈਆਂ ਦੀ ਉੱਧਰ ਡੈਥ ਹੁੰਦੀ ਆ, ਇੱਧਰ ਨਹੀਂ ਮਿਲ ਪਾਉਂਦੇ, ਕਈਆਂ ਦੀ ਇੱਧਰ ਪਿੱਛੇ ਪਰਿਵਾਰਕ ਡੈਥ ਹੋ ਜਾਂਦੀ, ਉੱਧਰੋਂ ਆ ਨਹੀਂ ਸਕਦੇ।
ਬਿਲਕੁਲ। ਅਕਸਰ ਜਦੋਂ ਰੈਲੀਆਂ ਦਾ ਮਾਹੌਲ ਹੁੰਦਾ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਵਾਇਰਲ ਹੋ ਜਾਂਦੀਆਂ ਕਿ ਰੈਲੀਆਂ ਦੇ ਉੱਤੇ ਲਿਆਂਦੇ ਗਏ ਬੰਦਿਆਂ ਨੂੰ ਡੋਡੇ, ਪੋਸਤ, ਸ਼ਰਾਬ, ਅਫੀਮ ਵੰਡੀ ਜਾਂਦੀ ਹੈ। ਪਰ ਇੱਕ ਰੈਲੀ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਭਾਈ ਅਮਿ੍ਤਪਾਲ ਸਿੰਘ ਖਾਲਸਾ ਹੁਣਾਂ ਦੀ ਟੀਮ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਇੱਥੇ ਕੀ ਵੰਡਿਆ ਜਾ ਰਿਹਾ? ਇੱਥੇ ਬੂਟੇ ਵੰਡੇ ਜਾ ਰਹੇ। ਮੈਂ ਕਹੂੰਗਾ ਤਸਵੀਰ ਦਿਖਾ ਦਿੱਤੀ ਜਾਵੇ, ਇੱਥੇ ਬੂਟੇ ਵੰਡੇ ਜਾ ਰਹੇ ਆ ਤੇ ਵੀਰ ਮੇਰੇ ਨਾਲ, ਸੇਵਾਦਾਰ ਮੇਰੇ ਨਾਲ ਹੈਗੇ ਨੇ, ਇਹਨਾਂ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਦੇ ਆ ਕਿ ਮੈਂ ਜਿਵੇਂ ਕਿਹਾ ਕਿ ਅਕਸਰ ਹੀ ਰੈਲੀਆਂ ਦੇ ਵਿੱਚ ਵੇਖਦੇ ਆ, ਅਗਲੇ ਦਿਨ ਫੋਟੋਆਂ, ਵੀਡੀਓ ਵਾਇਰਲ ਹੋ ਜਾਂਦੀਆਂ ਕਿ ਸ਼ਰਾਬ ਵੰਡੀ, ਡੋਡੇ ਵੰਡੇ, ਭੁੱਕੀ ਵੰਡੀ, ਪੋਸਤ, ਸਾਰਾ ਕੁਝ ਵੰਡਿਆ, ਪਰ ਤੁਸੀਂ ਬੂਟੇ ਵੰਡ ਰਹੇ ਹੋ। ਕੀ ਫਰਕ ਹੈ ਇਸ ਰੈਲੀ ਦਾ ਤੇ ਉਹਨਾਂ ਰੈਲੀਆਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਫਰਕ ਇੰਨਾ ਹੈ ਕਿ ਇਹ ਜਿਹੜੀ ਕਾਨਫਰੰਸ ਹੋ ਰਹੀ ਹੈ, ਇਹ ਆ ਮਨੁੱਖਤਾ ਦੇ ਭਲੇ ਵਾਸਤੇ, ਪੂਰੀ ਸਿੱਖ ਕੌਮ ਸਾਰਿਆਂ ਦੀ ਮਾਨਵਤਾ ਦੀ ਭਲੇ ਵਾਸਤੇ ਆ, ਚੜ੍ਹਦੀ ਕਲਾ ਵਾਸਤੇ ਆ। ਜਿੰਨੇ ਬਾਹਰ ਪੋਸਟਰ ਲੱਗੇ ਨੇ ਇਹਨਾਂ ਉੱਪਰ ਜਿੰਨੀਆਂ ਤਸਵੀਰਾਂ ਲੱਗੀਆਂ ਵਾ, ਇਹ ਸਾਰੇ ਜਿਹੜੇ ਇਹਨਾਂ ਦੀ ਕੋਈ ਆਪਣੀ ਨਿੱਜੀ ਲੜਾਈ ਨਹੀਂ ਹੈ, ਕੋਈ ਆਪਣੇ ਘਰ ਵਾਸਤੇ, ਆਪਣੇ ਕਿਸੇ ਹਿੱਤ ਵਾਸਤੇ ਨਹੀਂ ਲੜ ਰਹੇ, ਇਹ ਪੂਰੀ ਸਿੱਖ ਕੌਮ ਵਾਸਤੇ ਲੜ ਰਹੇ ਨੇ।
ਜੀ,
ਇਹ ਮਾਨਵਤਾ ਵਾਸਤੇ, ਮਨੁੱਖਤਾ ਵਾਸਤੇ, ਜਬਰ ਜ਼ੁਲਮ ਦੇ ਖਿਲਾਫ ਲੜ ਰਹੇ ਨੇ। ਤਾਂ ਹੀ ਇਹਨਾਂ ਨੂੰ ਲੋਕੀ ਆ ਕੇ ਇਹਨਾਂ ਦੀਆਂ ਤਸਵੀਰਾਂ ਲੈ ਰਹੇ ਆ ਤੇ ਨਾਲ ਥੱਲੇ ਖਲੋ ਖਲੋ ਤਸਵੀਰਾਂ ਕਰਾ ਰਹੇ ਆ। ਪਾਰਟੀ ਕੋਈ ਵੀ ਹੋਵੇ, ਮੇਨ ਗੱਲ ਆ ਵੀ ਜਿਸ ਦੇ ਨਾਲ ਆਪਾਂ ਖੜਦੇ ਉਹਦਾ ਕਿਰਦਾਰ ਕਿਵੇਂ ਦਾ। ਇੱਥੇ ਲੋਕਾਂ ਦਾ ਅਸੀਂ ਸਵੇਰ ਦੇ ਵੇਖ ਰਹੇ ਆ ਤੇ ਬਹੁਤ ਵੱਡਾ ਇਕੱਠ ਜਿਹੜਾ ਉਹ ਭਾਈ ਅਮਿ੍ਤਪਾਲ ਸਿੰਘ ਦੀ ਕਾਨਫਰੰਸ ਦੇ ਵਿੱਚ ਆ। ਚੇਅਰਾਂ ਸਾਰੀਆਂ ਕੁਰਸੀਆਂ ਭਰ ਗਈਆਂ ਨੇ, ਅੱਗੇ ਬੈਠਣ ਨੂੰ ਜਗ੍ਹਾ ਨਹੀਂ, ਥੱਲੇ ਲੋਕ ਆ ਕੇ ਬੈਠੇ ਨੇ। ਉਧਰ ਬਾਕੀ ਜਿਹੜੀਆਂ ਨੇੜੇ ਕਾਨਫਰੰਸ ਆ, ਉਧਰੋਂ ਲੋਕ ਆਏ, ਉਹ ਕਹਿੰਦੇ ਕੁਰਸੀਆਂ ਵੀ ਖਾਲੀ ਪਈਆਂ ਨੇ, ਚਲੋ ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ ਕਿਸੇ ਦੇ ਹੱਕ 'ਚ ਨੇ।
ਮੈਂ ਦੇਖ ਕੇ ਆਇਆ ਬਾਈ ਜੀ, ਮੈਂ ਦੇਖ ਕੇ ਆਇਆ।
ਪਰ ਇਹ ਸੱਚਾਈ ਆ, ਕਿਉਂਕਿ ਸਾਡੇ ਕੋਲ ਬੂਟੇ ਲੈਣ ਲੋਕ ਆਉਂਦੇ ਨੇ ਤੇ ਆ ਕੇ ਦੱਸਦੇ ਨੇ ਕਿ ਸਭ ਤੋਂ ਆਪ ਮੁਹਾਰੇ ਬੋਲਦੇ, ਸਭ ਤੋਂ ਵੱਡਾ ਇਕੱਠ ਕਹਿੰਦੇ ਇੱਥੇ ਆ।
ਹਾਂ,
ਇੱਥੇ ਅੰਦਰ ਅਕਸਰ ਨੂੰ ਕੋਈ ਨਾ ਕੋਈ ਕਲਾ ਵਰਤ ਰਹੀ ਆ, ਕੁਝ ਤਾਂ ਹੋਊਗਾ, ਸੱਚ ਹੋਊਗਾ ਜਿਹੜਾ ਲੋਕ ਇੰਨਾ ਇਸ ਪਾਸੇ ਨੂੰ ਚੱਲੇ। ਇੱਕ ਹਵਾ ਚੱਲੀ ਆ ਜੀ, ਤੇ ਇਹ ਤਾਂ ਚੱਲੀ ਆ ਵੀ ਜ਼ਬਰ ਜ਼ੁਲਮ ਬਹੁਤ ਹੋ ਰਿਹਾ। NSA ਦੇ ਖਿਲਾਫ ਲੋਕ ਸਾਰੇ ਨੇ, ਹਰੇਕ ਬੱਚੇ ਬੱਚੇ ਨੂੰ ਪਤਾ ਕਿ NSA ਜਿਹੜੀ ਵਧਾਈ ਜਾ ਰਹੀ ਹੈ, ਇਹ ਪੋਲੀਟੀਕਲ ਵੈਸੇ ਵਧਾਈ ਜਾ ਰਹੀ ਹੈ, ਇੰਨਾ ਵੱਡਾ ਕੋਈ ਪਾਪ ਨਹੀਂ ਸੀਗਾ ਭਾਈ ਅਮਿ੍ਤਪਾਲ ਦਾ। ਚਲੋ ਉਹ ਨਸ਼ਿਆਂ ਤੋਂ ਹੀ ਲੋਕਾਂ ਨੂੰ ਹਟਾ ਰਹੇ ਨੇ ਤੇ ਅੰਮ੍ਰਿਤ ਛਕਾ ਰਹੇ ਸੀ, ਇਹ ਤੇ ਕੋਈ ਬਾਹਲੀ ਇੱਦਾਂ ਦੀ ਕੋਈ ਗੱਲ ਨਹੀਂ ਕਿ ਕੋਈ ਜ਼ੁਲਮ ਹੋ ਰਿਹਾ ਹੋਵੇ। ਕੱਲਾ ਇਸ ਤਰੀਕੇ ਦਾ ਕਰਕੇ ਕਿ ਜਾਂ ਫਿਰ ਇੰਜ ਕਹਿ ਲਓ ਕਿ ਸਰਕਾਰ ਵਾਕਿਆ ਜਿਵੇਂ ਰਣਜੀਤ ਬਾਵਾ ਕਹਿੰਦਾ ਸਰਕਾਰਾਂ ਹੀ ਵਿਖਾਉਂਦੀਆਂ, ਜਾਂ ਤੇ ਫਿਰ ਕੋਈ ਸਰਕਾਰ ਦਾ ਮਨਸਾ ਵਾ ਵੀ ਇਹ ਨਾ ਰੋਕੇ ਲੋਕਾਂ ਨੂੰ ਨਸ਼ਾ ਪੀਣ ਤੋਂ, ਕਰਨ ਤੋਂ, ਵੇਚਣ ਤੋਂ।
ਸੋ ਇਹ ਲੋਕ ਚਾਹੁੰਦੇ ਆ, ਲੋਕਾਂ ਦੇ ਬੱਚਿਆਂ ਦੇ ਬਹੁਤ ਬੁਰੇ ਹਾਲ ਆ ਜੀ, ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ ਤੇ ਇੱਕ ਲੋਕ ਚਾਹੁੰਦੇ ਆ ਵੀ ਸਾਡੇ ਬੱਚੇ ਬੇਘਰ ਨਾ ਹੋਣ, ਬਾਹਰਲੇ ਦੇਸ਼ਾਂ ਜਾ ਕੇ ਫਿਰ ਇਹ ਇੱਦਾਂ ਹੋ ਜਾਂਦੀ ਆ, ਕਈਆਂ ਦੀ ਉੱਧਰ ਡੈਥ ਹੁੰਦੀ ਆ, ਇੱਧਰ ਨਹੀਂ ਮਿਲ ਪਾਉਂਦੇ, ਕਈਆਂ ਦੀ ਇੱਧਰ ਪਿੱਛੇ ਪਰਿਵਾਰਕ ਡੈਥ ਹੋ ਜਾਂਦੀ, ਉੱਧਰੋਂ ਆ ਨਹੀਂ ਸਕਦੇ।
ਬਿਲਕੁਲ।
ਇਹ ਬੜਾ ਵੱਡਾ ਇੱਕ ਤਾਂ ਵਿਛੋੜਾ ਹੀ ਆ ਜਿਹੜਾ, ਇਹ ਬੜਾ ਦੁਖਦਾਇਕ ਆ। ਕਹਿਣ ਨੂੰ ਇੱਥੋਂ ਸਾਰੇ ਮਾਪੇ ਜਾ ਕੇ ਬੜੀਆਂ ਅਰਦਾਸਾਂ ਕਰਦੇ ਬੱਚੇ ਦਾ ਵੀਜ਼ਾ ਆ ਜੇ, ਪਰ ਚੜ੍ਹਾਉਣ ਲੱਗਿਆ ਬਹੁਤ ਰੋਂਦੇ ਆ। ਇਹ ਕੋਈ ਵਧੀਆ ਗੱਲ ਨਹੀਂ।
ਕਿੱਥੋਂ ਆਏ ਹੋ ਤੁਸੀਂ? ਤੁਸੀਂ ਕਿਹੜੇ ਹਲਕੇ ਤੋਂ ਆਏ ਹੋ?
ਮੇਰਾ ਹਲਕਾ ਹੀ ਆ ਤਰਸਿੱਕਾ ਪਿੰਡ ਆ ਜੀ ਸਾਡਾ। ਅਸੀਂ ਐਗਰੋਫੈਡ ਵੱਲੋਂ ਆਏ, ਐਗਰੋਫੈਡ ਦਾ ਮੈਂ ਚੇਅਰਮੈਨ ਆ ਜਰਨੈਲ ਸਿੰਘ ਤਰਸਿੱਕਾ ਜੀ। ਸਾਡਾ ਹਰ ਮੇਲੇ ਦੇ ਵਿੱਚ ਅਸੀਂ ਜਾ ਕੇ ਬੂਟੇ ਜਿਹੜੇ ਆ ਉਹ ਵੰਡਦੇ ਆ। ਅੱਜ ਅਸੀਂ 5000 ਬੂਟਾ ਲੈ ਕੇ ਇੱਥੇ ਆਏ ਆ। ਕੋਈ 1.5 ਲੱਖ ਬੂਟਾ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਉਹ ਲਾ ਚੁੱਕੇ ਆ। ਆਲ ਇੰਡੀਆ ਇਹ ਕੰਮ ਕਰਦੇ ਆ ਜੀ। ਤੇ ਸਾਨੂੰ ਹਦਾਇਤ ਵੀ ਇਹੀ ਆ ਸਰਕਾਰੀ ਵੀ ਅਸੀਂ ਜਿਹੜਾ ਜਿੰਨਾ ਵੀ ਸਾਨੂੰ ਸਾਡੇ ਕੈਟਲ ਫੀਡ ਆ, ਕਈ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਉਹ ਐਗਰੋਫੈਡ ਦੇ ਚੱਲਦੇ ਨੇ। ਜੈਵਿਕ ਖੇਤੀ ਦੇ ਜ਼ਿਆਦਾ ਅਸੀਂ ਔਰਗੈਨਿਕ ਖੇਤੀ ਉੱਤੇ ਕੰਮ ਕਰਦੇ ਹਾਂ ਜੀ। ਨਾਲ ਨਾਲ ਆ ਸੇਵਾ ਭਲਾਈ ਦੇ ਕੰਮ ਕਰਦੇ ਹਾਂ। ਜਿੰਨਾ ਵੀ ਸਾਨੂੰ ਮੁਨਾਫਾ ਹੁੰਦਾ ਹੈ, ਜਿੰਨੇ ਵੀ ਸਾਡੇ ਪ੍ਰੋਡਕਟ ਆ, ਉਹਨਾਂ ਵਿੱਚੋਂ ਸਾਡਾ ਇਹ ਆ ਕਿ ਜਿਹੜੇ ਗਰੀਬ ਤਬਕਾ ਹੈ ਉਹਨਾਂ ਲੋਕਾਂ ਦਾ ਵੱਧ ਤੋਂ ਵੱਧ ਭਲਾ ਕੀਤਾ ਜਾਵੇ, ਬੱਚਿਆਂ ਨੂੰ ਜਿਹੜੀ ਆ ਉਹ ਪੜ੍ਹਾਈ ਦੇ ਵਾਸਤੇ ਫੀਸ ਵਜ਼ੀਫੇ ਦਿੱਤੇ ਜਾਣ। ਕੋਈ 350 ਦੇ ਕਰੀਬ ਬੱਚਿਆਂ ਨੂੰ ਫੀਸਾਂ ਪਾਈਆਂ ਜਾਂਦੀਆਂ, ਹਰਿਆਣੇ 'ਚ ਨੇ, ਯੂਪੀ ਦੇ ਨੇ, ਪੰਜਾਬ ਦੇ ਨੇ।
ਵਾਹ।
ਜਿੰਨਾ ਵੱਧ ਤੋਂ ਵੱਧ ਹੋ ਸਕੇ ਵਿਆਹ ਕੀਤੇ ਜਾਂਦੇ ਆ ਗਰੀਬ ਜੋੜਿਆਂ ਦੇ ਬੱਚਿਆਂ ਦੇ। ਫਿਰ ਜਿਹੜੇ ਪਿੰਡਾਂ 'ਚ ਗਰੀਬ ਜਿਨ੍ਹਾਂ ਦੇ ਉੱਤੇ ਛੱਤਾਂ ਨਹੀਂ, ਘਰਾਂ ਦੇ ਉੱਤੇ ਛੱਤਾਂ ਪਾਈਆਂ ਜਾਂਦੀਆਂ। ਲੋਕੀ ਸਾਨੂੰ ਬੁਲਾਉਂਦੇ ਨੇ, ਫਿਰ ਅਸੀਂ ਜਾ ਕੇ ਗਰਾਊਂਡ ਦੇ ਵਿੱਚ ਜਾਂ ਪਿੰਡ ਦੀ ਪਲੇ ਗਰਾਊਂਡ ਆ ਜਾਂ ਪਿੰਡ ਦੀ ਕੋਈ ਜ਼ਮੀਨ ਪਈ ਆ ਵੈਸੇ, ਉਹਦੇ ਉੱਤੇ ਬੂਟੇ ਲਾ ਕੇ ਬਾਗ ਲਾ ਕੇ ਆਉਂਦੇ ਆ। ਸਾਡੇ ਕੋਲ ਫਲਦਾਰ ਬੂਟੇ ਨੇ, ਸ਼ਾਨਦਾਰ ਬੂਟੇ ਨੇ, ਜਿਹੜੀ ਇਸ ਸਮੇਂ ਵੱਡੀ ਮੰਗ ਆ ਪੰਜਾਬ ਦੇ ਵਿੱਚ। ਇਹ ਜਿਹੜਾ ਗਲੋਬਲ ਵਾਰਮਿੰਗ ਆ, ਗਰਮੀ ਤਪਸ਼ ਇੰਨੀ ਜ਼ਿਆਦਾ ਵਧੀ ਪਈ ਆ, ਸੋ ਇਹ ਬਹੁਤ ਜ਼ਰੂਰੀ ਆ। ਸਾਡੀ ਹੱਥ ਬੰਨ੍ਹ ਕੇ ਅਪੀਲ ਹੈ ਕਿ ਇੱਕ ਇੱਕ ਬੂਟਾ ਸਾਰੇ ਪੰਜਾਬੀ ਜ਼ਰੂਰ ਆਪਦੇ ਘਰੇ ਆਪਣੇ ਖੇਤਾਂ ਵਿੱਚ ਲਾਉਣ।
ਗਰਾਊਂਡ ਤੇ ਜਾਂਦੇ ਹੋ, ਪਿੰਡਾਂ ਦੇ ਵਿੱਚ ਲੋਕ ਸੱਦਦੇ ਆ, ਪਾਰਕਾਂ ਦੇ ਵਿੱਚ, ਖੇਡ ਗਰਾਊਂਡਾਂ ਦੇ ਵਿੱਚ ਬੂਟੇ ਲਾ ਕੇ ਆਉਣੇ ਹੋ, ਗਰਾਊਂਡ ਤੇ ਕੀ ਗੱਲ ਚੱਲਦੀ ਭਾਈ ਅਮਿ੍ਤਪਾਲ ਸਿੰਘ ਹੋਣਾਂ ਬਾਰੇ?
ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਜੀ, ਸਭ ਤੋਂ ਮੇਨ ਗੱਲ ਹਰੇਕ ਪੰਜਾਬੀ ਦੇ ਮਨ 'ਚ ਇਹੀ ਹੈ, ਚਾਹੇ ਉਹ ਕਾਂਗਰਸੀ, ਅਕਾਲੀ, ਕਿਸੇ ਵੀ ਪਾਰਟੀ ਦਾ ਹੈ, ਪਰ ਇਸ ਗੱਲ ਦੇ ਉਹਦੇ ਮਨ ਦੇ ਵਿੱਚ ਆਉਂਦੀ ਵੀ ਅਮਿ੍ਤਪਾਲ ਕੋਈ ਮਾੜਾ ਨਹੀਂ ਕਰਨ ਡਿਆ, ਉਹ ਨਸ਼ੇ ਯਾਰ ਛਡਾ ਰਿਹਾ ਸੀ, ਅੰਮ੍ਰਿਤ ਛਕਾ ਰਿਹਾ ਸੀ, ਆਹ ਜਿਹੜੀ NSA ਵਧਾਈ ਜਾਂਦੇ, ਮਾੜੀ ਗੱਲ ਹੈ। ਇਹ ਹਰੇਕ ਬੱਚੇ ਬੱਚੇ ਨੂੰ ਪਤਾ ਹੈ ਕਿ NSA ਜਿਹੜੀ ਆ ਇਹ ਭਗਵੰਤ ਮਾਨ ਦੀ ਮਾੜੀ ਗੱਲ ਹੈ ਜੀ, ਇਹ ਨਹੀਂ ਵਧਾਉਣੀ ਚਾਹੀਦੀ ਹੈ। ਕਿਹਦੀ ਸ਼ਹਿ ਤੇ ਸੈਂਟਰ ਜਾਂ ਕਿਹਦੀ ਸ਼ਹਿ ਤੇ ਵੱਧਦੀ ਆ ਇਹ ਰੱਬ ਜਾਣਦਾ ਹੈ, ਪਰ ਇਹ ਮਾੜੀ ਗੱਲ ਹੈ।
2027 ਦਾ ਮਾਹੌਲ ਕਿੱਦਾਂ ਦੇਖਦੇ ਹੋ?
ਅੱਜ ਦਾ ਇਕੱਠ ਵੇਖ ਲਓ ਜੀ, 2027 'ਚ ਤੇ ਅਮਿ੍ਤਪਾਲ ਸਿੰਘ ਮੁੱਖ ਮੰਤਰੀ ਹੈ ਜੀ।
ਹਾਂ ਬਿਲਕੁਲ, ਬਿਲਕੁਲ।
ਅੱਜ ਇੰਨਾ ਵੱਡਾ ਇਕੱਠ ਹੈ।
ਕੀ ਕਹਿਣਾ ਚਾਹੋਗੇ ਵੀਰ ਜੀ?
ਬਹੁਤ ਚੜ੍ਹਦੀ ਕਲਾ ਦੇ ਵਿੱਚ ਇਕੱਠ ਹੈ ਜੀ। ਬੜੀ ਅਕਾਲ ਪੁਰਖ ਦਾ ਵਰਤਾਰਾ ਵਰਤ ਰਿਹਾ ਵਾ ਕਿ ਅੱਜ ਜਿਸ ਵੀ ਸੰਗਤ ਦੇ ਸਾਹਮਣੇ ਨਿਕਲ ਰਹੀ ਆ, ਹਰ ਬੰਦਾ ਇਹ ਕਹਿ ਰਿਹਾ ਵੀ ਇਦਾਂ ਦਾ ਇਕੱਠ ਕਿਤੇ ਵੇਖਣ ਨੂੰ ਨਹੀਂ ਮਿਲਿਆ।
ਹਾਂ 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 ਹਾਂ
ਉਹ ਅਕਾਲ ਪੁਰਖ ਦੀ ਬੇਅੰਤ ਕਿਰਪਾ ਹੋਊਗੀ, 2027 ਦੇ ਵਿੱਚ ਜੇਤੂ ਹੋਣਗੇ ਭਾਈ ਅਮਿ੍ਤਪਾਲ ਸਿੰਘ ਜੀ।
ਹਾਂ ਹਾਂ
ਬਹੁਤ ਜ਼ਿਆਦਾ ਵਰਤਾਰਾ ਚੰਗਾ ਰਹੇਗਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ। ਵੀਰ ਦੀਪ ਸਿੱਧੂ ਕਹਿੰਦੇ ਹੁੰਦੇ ਸੀ ਕਿ ਕਲਾ ਵਰਤਦੀ ਆ, ਤੇ ਬੜੇ ਬੜੇ ਕਿੰਤੂ ਪਰੰਤੂ ਕਰਨ ਵਾਲੇ ਸੀ ਜਿਹੜੇ ਉਹ ਦੀਪ ਦੀਆਂ ਗੱਲਾਂ ਤੇ ਕਿੰਤੂ ਪਰੰਤੂ ਕਰਦੇ ਸੀ ਬਾਈ ਦੀਆਂ, ਤੇ ਅੱਜ ਕਲਾ ਵਰਤਦੀ ਵੇਖਦੀ ਪਈ ਆ।
ਹਾਂਜੀ ਹਾਂਜੀ।
ਜੀ ਦੇਖ ਰਹੇ ਹਾਂ ਜੀ, ਤੁਸੀਂ ਵੀ ਵੇਖ ਰਹੇ ਹੋ, ਸਭ ਸੰਗਤਾਂ ਵੀ ਵੇਖ ਰਹੀਆਂ।
ਗੁਰੂ ਸਾਹਿਬ ਦੀ ਬਹੁਤ ਕਿਰਪਾ, ਗੁਰੂ ਤੇਗ ਬਹਾਦਰ ਮਹਾਰਾਜ ਦੀ, ਉਹਨਾਂ ਦੇ ਸਥਾਨ ਤੇ ਆਪਾਂ ਖੜੇ ਆ, ਬਹੁਤ ਕਿਰਪਾ ਵਾਹਿਗੁਰੂ ਦੀ।
ਹਾਂ, ਮੈਂ ਇੱਥੇ ਦੇਖਿਆ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਨੇ, ਤੇ 2022 ਦੇ ਇਲੈਕਸ਼ਨ ਦੇ ਵਿੱਚ ਵੱਡੀ ਗਿਣਤੀ 'ਚ ਨੌਜਵਾਨਾਂ ਨੇ ਪਹਿਲੀ ਸਰਕਾਰ ਬਣਾਈ ਸੀ, ਹੁਣ ਸਾਰੇ ਨੌਜਵਾਨ ਇੱਧਰਲੇ ਪਾਸੇ ਨੇ।
ਹਾਂਜੀ, ਆਉਣਗੇ ਜੀ ਨੌਜਵਾਨ। ਦੇਖ ਰਹੇ ਆਪਾਂ ਜ਼ੁਲਮ ਹੁੰਦਾ ਸਾਰਿਆਂ ਦੇ, ਤੇ ਜਦੋਂ ਜ਼ੁਲਮ ਹੁੰਦਾ ਨੌਜਵਾਨ ਨਹੀਂ ਸਹਾਰਦਾ ਜੀ, ਫਿਰ ਯੂ ਟਰਨ ਵੱਜਦਾ ਹੀ ਹੈ ਜੀ ਤੇ ਸਰਕਾਰਾਂ ਡਿੱਗ।
ਹੂੰ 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 ਵੈਸੇ ਵੀ ਅਗਵਾਈ ਲੱਭਦੇ ਸੀ ਨੌਜਵਾਨ, ਕੋਈ ਅਗਵਾਈ ਵਾਲਾ ਲੱਭਦਾ ਨਹੀਂ ਸੀ।
ਹਾਂਜੀ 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 ਹਾਂਜੀ, ਅਗਵਾਈ ਵਾਲਾ ਲੱਭ ਗਿਆ ਸਾਨੂੰ।
ਲੱਭ ਗਿਆ ਹੁਣ ਲੀਡਰ ਲੱਭ ਗਿਆ।
ਹਾਂਜੀ ਹਾਂਜੀ ਹਾਂਜੀ, ਸਾਨੂੰ ਲੱਭ ਗਿਆ, ਅਸੀਂ ਸਿਰ ਤੋਂ ਲੈ ਕੇ ਪੈਰਾਂ ਤੱਕ ਉਹਦੇ ਨਾਲ ਆ।
ਹਾਂ, ਠੀਕ ਹੈ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਹਾਂਜੀ।
ਹੋਰ ਕੋਈ ਗੱਲ ਕਰਨੀ ਚਾਹੁੰਦੇ ਹੋ?
ਹੋਰ ਗੱਲ ਇਹੀ ਹੈ ਜੀ, ਬਾਕੀ ਜਿਹੜੀਆਂ ਨੇ ਲੈਂਡ ਪੂਲਿੰਗ ਹੁਣ ਇਸ ਟਾਈਮ ਸਭ ਤੋਂ ਵੱਡਾ ਮਸਲਾ ਚੱਲਣ ਡਿਆ ਜੀ।
ਹੂੰ
ਪੰਜਾਬ ਦੀ ਜ਼ਮੀਨ ਜਿਹੜੀ ਆ, ਵੇਖੋ ਅਸੀਂ ਇਹ ਗੱਲ ਚਾਹੁੰਦੇ ਆ ਵੀ ਜੇ ਪੰਜਾਬ ਦੀ ਜਿਹੜੀ ਜ਼ਮੀਨ ਆ ਨਾ, ਉਹ ਪੀੜ੍ਹੀ ਦਰ ਪੀੜ੍ਹੀ ਅੱਗੇ ਬੱਚਿਆਂ ਕੋਲ ਤੁਰੀ ਆਉਂਦੀ ਆ। ਉਹਦੇ ਨਾਲ ਚਾਹੇ ਘਰ ਕਿੰਨਾ ਵੀ ਥੱਲੇ ਆ ਜਾਵੇ, ਪਰ ਜਦੋਂ ਜ਼ਮੀਨ ਕੋਲ ਹੋਵੇ ਪਰਿਵਾਰ ਰੋਟੀ ਖਾਈ ਜਾਂਦਾ ਆਪਣੀ ਫਸਲ ਬੀਜ ਕੇ।
ਬਿਲਕੁਲ
ਜਿਹੜਾ ਪੈਸਾ ਨਾ, ਜਿਵੇਂ ਹੁਣ ਕਹਿੰਦੇ ਨੇ ਕਿ ਉਹ ਸਾਰੀ ਜ਼ਮੀਨ ਕਈਆਂ ਪਿੰਡਾਂ ਦੀ ਲੈ ਕੇ 1 ਲੱਖ ਏਕੜ ਜ਼ਮੀਨ ਜਿਹੜੀ ਉੱਥੇ ਡਿਵੈਲਪਮੈਂਟ ਕਰਨੀ ਆ, ਪਲਾਟ ਬਣਾ ਦੇਣੇ ਨੇ। ਜਿਹੜੇ ਪਰਿਵਾਰ ਦੀ ਜ਼ਮੀਨ ਇੱਕ ਵਾਰ ਚਲੇਗੀ, ਪੈਸਾ ਆ ਗਿਆ ਜੀ, ਉਹ ਪੈਸਾ ਖਤਮ ਹੋ ਜਾਣਾ, ਚਾਹੇ 5 ਸਾਲ ਚਾਹੇ 10 ਸਾਲ, ਇੱਕੇ ਪੀੜ੍ਹੀ ਨੇ ਖਤਮ ਕਰ ਜਾਣਾ।
ਬਿਲਕੁਲ।
ਅਗਲੀਆਂ ਪੀੜ੍ਹੀਆਂ ਸੜਕ 'ਤੇ ਆ ਜਾਣਗੀਆਂ, ਉਹ ਦਿਹਾੜੀ ਕਰਨਗੀਆਂ, ਉਹਨਾਂ ਨੂੰ ਕੰਮ ਨਹੀਂ ਕਿਤੇ ਮਿਲਣਾ। ਜਿਹੜੀ ਲੈਂਡ ਪੂਲਿੰਗ ਵਾਲੀ ਆ, ਸਭ ਤੋਂ ਬੈਕਫੁੱਟ 'ਤੇ ਸਰਕਾਰ ਨੂੰ ਇਹੋ ਲੈ ਕੇ ਜਾ ਰਹੀ ਆ।
ਬਿਲਕੁਲ।
ਖੁਦ ਜਿਹੜੇ ਝਾੜੂ ਦੇ ਆਮ ਪਾਰਟੀ ਦੇ ਵਰਕਰ ਨੇ, ਸਰਪੰਚ ਨੇ, ਉਹ ਵੀ ਸਾਰੇ ਇਸ ਚੀਜ਼ ਤੋਂ ਖਫਾ ਨੇ। ਹੋਣਾ ਪੈਣਾ ਜੀ ਇਹ ਵਾਕਈ ਹਰੇਕ ਜ਼ਿਮੀਂਦਾਰ ਨੂੰ, ਹਰੇਕ ਮਜ਼ਦੂਰ ਨੂੰ ਪਤਾ ਹੈ ਕਿ ਜੇਕਰ ਜ਼ਿਮੀਂਦਾਰ ਦੇ ਕੋਲ ਜ਼ਮੀਨ ਹੈ ਤਾਂ ਸ਼ਹਿਰ ਦੇ ਲਾਲਿਆਂ ਦੀਆਂ ਦੁਕਾਨਾਂ ਚੱਲਦੀਆਂ ਨੇ, ਫਸਲ ਆਉਂਦੀ ਹੈ ਤੇ ਸਾਰਾ ਪਿੰਡ ਜਿਹੜਾ ਉਹ ਖਰੀਦਦਾਰੀ ਕਰਨ ਸ਼ਹਿਰ ਜਾਂਦਾ ਹੈ।
ਬਿਲਕੁਲ।
ਲਾਲਿਆਂ ਦੀਆਂ ਦੁਕਾਨਾਂ ਵੀ ਤਾਂ ਹੀ ਚੱਲਦੀਆਂ ਨੇ, ਫਸਲ ਆਉਂਦੀ ਹੈ, ਜ਼ਮੀਨ ਹੈ ਤੇ ਫਸਲ ਹੋਣੀ ਆ ਜੀ, ਉਹ ਗਮਲਿਆਂ ਦੇ ਵਿੱਚ ਕੁਝ ਹੋਣਾ ਹੀ ਨਹੀਂ।
ਸਿਆਣੇ ਕਹਿੰਦੇ ਹੁੰਦੇ ਵੀ ਇੱਕ ਵਾਰੀ ਫਸਲ ਨਾ ਚੰਗੀ ਝੜੇ ਤੇ ਲਾਲਿਆਂ ਦੀ, ਜਿਹੜੇ ਸਾਡੇ ਹਿੰਦੂ ਭਰਾ ਨੇ, ਦੁਕਾਨਦਾਰ ਨੇ, ਉਹਨਾਂ ਦੀ ਦੀਵਾਲੀ ਖਰਾਬ ਹੋ ਜਾਂਦੀ ਆ।
ਇਹ ਸੱਚਾਈ ਹੈ ਜੀ, ਸੱਚਾਈ ਹੈ। ਇੱਕ ਸੀਜ਼ਨ ਫਸਲ ਚੰਗੀ ਨਾ ਲੱਗੇ, ਪਾਣੀ ਹੜ੍ਹ ਮਾਰ ਕਿਸੇ ਵੀ ਤਰ੍ਹਾਂ ਦਾ ਹੋ ਜਾਵੇ, ਤੇ ਸ਼ਹਿਰ ਦੇ ਵਿੱਚ ਤੁਸੀਂ ਇਹ ਕੈਮਰਾ ਲੈ ਕੇ ਘੁੰਮ ਕੇ ਵੇਖ ਲਿਓ, ਤੁਹਾਨੂੰ ਹਰੇਕ ਲਾਲਾ ਦੁਕਾਨ ਵਾਲਾ ਕਹੇਗਾ ਵੀ ਐਤਕੀ ਬਹੁਤ ਮੰਦਾ ਲੱਗ ਗਿਆ। ਹਰੇਕ ਦਾ ਮੰਦਾ ਹੋ ਜਾਂਦਾ ਜੀ, ਇਕੱਲੇ ਜ਼ਿਮੀਂਦਾਰ ਦਾ ਮੰਦਾ ਨਹੀਂ ਆ, ਸਾਰਿਆਂ ਦਾ ਮੰਦਾ ਲੱਗ ਜਾਂਦਾ, ਮਜ਼ਦੂਰ ਦਾ, ਲਾਲੇ ਦਾ, ਹਰੇਕ ਦਾ ਲੱਗ ਜਾਂਦਾ।
ਬਿਲਕੁਲ। ਹਾਂ,
ਸੋ ਇਸ ਕਰਕੇ ਜ਼ਮੀਨ ਜਿਹੜੀ ਆ ਇਹ ਮਾਂ ਹੀ ਹੈ।
ਹੂੰ
ਲੈਂਡ ਪੂਲਿੰਗ ਸਭ ਤੋਂ ਮਾੜੀ ਪਾਲਿਸੀ ਆ, ਇਹ ਨਹੀਂ ਹੋਣੀ ਚਾਹੀਦੀ ਤੇ ਇਹਦੇ ਖਿਲਾਫ ਸਾਰੇ ਲੋਕ ਖਲੋਤੇ ਨੇ, ਆਵਾਜ਼ਾਂ ਉੱਠ ਰਹੀਆਂ ਨੇ ਜੀ।
ਇਹ ਵੀ ਕਲਾ ਦਾ ਹਿੱਸਾ ਮੈਨੂੰ ਲੱਗਦਾ ਜਿਹੜੀ ਲੈਂਡ ਪੂਲਿੰਗ ਲੈ ਆਂਦੀ, ਇਹ ਵੀ ਕਲਾ ਹੀ ਵਰਤੀ।
ਹਾਂਜੀ ਹਾਂਜੀ, ਇਹ ਵੀ ਕਲਾ ਹੀ ਵਰਤ ਰਹੀ ਆ ਜੀ, ਉਹੀ ਗੱਲ ਹੈ, ਕਲਾ ਹੀ ਵਰਤ।
ਬਿਲਕੁਲ, ਇਹ ਵੀ ਇੱਕ ਤਰੀਕੇ ਦੀ ਕਹਿ ਸਕਦੇ ਹਾਂ ਕਿ ਕਲਾ ਵਰਤੀ ਹੈ, ਕਿਉਂਕਿ ਜਿਹੜੇ ਵੱਡੇ ਵੱਡੇ ਭਮੱਕੜ ਆਮ ਆਦਮੀ ਪਾਰਟੀ ਦੇ ਜਿਹੜੇ ਪੱਕੇ ਸਪੋਰਟਰ, ਜਿਹੜੇ ਕਹਿੰਦੇ ਸੀ ਕਿ ਹਰ ਗੱਲ ਤੇ ਭਗਵੰਤ ਮਾਨ ਦੀ ਹਰ ਗੱਲ ਨੂੰ ਕਹਿੰਦੇ ਸੀ ਕਿ ਬਿਲਕੁਲ ਠੀਕ ਹੈ, ਪਰ ਜਦੋਂ ਆ ਲੈਂਡ ਪੂਲਿੰਗ ਆਈ ਤੇ ਉਹ ਵੀ ਕਹਿੰਦੇ ਕਿ ਨਹੀਂ ਭਾਈ ਇਹ ਠੀਕ ਨਹੀਂ ਹੈਗੀ, ਆਹ ਜਿਹੜਾ ਕਦਮ ਚੱਕ ਲਿਆ ਭਗਵੰਤ ਮਾਨ ਨੇ ਇਹ ਕਿਸੇ ਹੋਰ ਪਾਸੇ ਵੱਲ ਨੂੰ ਲੈ ਕੇ ਜਾਊਗਾ ਪੰਜਾਬ ਨੂੰ। ਫਿਲਹਾਲ ਸਭ ਦਾ ਕਹਿਣਾ ਇਹੀ ਹੈ ਕਿ ਸਰਕਾਰ ਯੂ ਟਰਨ ਮਾਰੇਗੀ, ਯੂ ਟਰਨ ਕਦੋਂ ਮਾਰੇਗੀ ਇਹ ਵੇਖਣਾ ਬਣਦਾ। ਪਰ ਭਾਈ ਅਮਿ੍ਤਪਾਲ ਸਿੰਘ ਦੇ ਹੱਕ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਪਹੁੰਚੀਆਂ ਨੇ। ਜੁੜੇ ਰਹੋ ਚੈਨਲ ਦੇ ਨਾਲ, ਹੋਰ ਵੀ ਦਰਸ਼ਕਾਂ ਦੇ ਨਾਲ ਗੱਲਬਾਤ ਕਰਾਉਣ ਦਾ ਯਤਨ ਕਰਾਂਗੇ।